ਗੱਲਬਾਤ ਕਰਦੇ ਹਾਂ ਭਾਈ ਅੰਮ੍ਰਿਤਪਾਲ ਦੀ ਬਈ 25 ਤਰੀਕ ਨੂੰ ਸਹੁੰ ਚੱਕਣੀ ਸੀ ਉਹਨਾਂ ਨੇ। ਤਾਂ ਦੇਖੋ, ਸਰਕਾਰ ਦੇ ਕੰਮ ਵੇਖੋ, ਧੱਕਾ ਨਹੀਂ ਤੇ ਹੋਰ ਸਰਕਾਰ ਕੀ ਕਰਦੀ ਪਈ। 25 ਤਰੀਕ ਨੂੰ ਸਹੁੰ ਚੁੱਕਣੀ ਸੀ 25 ਤਰੀਕ ਨੂੰ। ਸਭ ਨੂੰ ਉਮੀਦ ਸੀ ਵੀ ਭਾਈ ਅੰਮ੍ਰਿਤਪਾਲ ਬਾਹਰ ਆਉਣਗੇ ਤਾਂ ਸਹੁੰ ਚੁੱਕਣਗੇ। ਤਾਂ ਸਰਕਾਰ ਨੇ ਉਹਨੂੰ ਜ਼ਮਾਨਤ ਹੀ ਨਹੀਂ ਦਿੱਤੀ। ਸਰਕਾਰ ਨੇ ਉਹਨੂੰ ਜ਼ਮਾਨਤ ਹੀ ਨਹੀਂ ਦਿੱਤੀ। ਵੇਖ ਲਓ ਕਿੰਨਾ ਧੱਕਾ ਹੈ। 2 ਲੱਖ ਵੋਟ ਤੇ, 1.75 ਲੱਖ ਵੋਟ ਤੇ ਬੰਦਾ ਜਿੱਤਿਆ ਹੋਵੇ ਤੇ ਲੋਕਾਂ ਨੇ ਉਹਨੂੰ ਬਣਾਇਆ ਹੋਵੇ ਹੀਰੋ, ਤਾਂ ਸਰਕਾਰ ਉਹਨੂੰ ਸਹੁੰ ਚੁੱਕਣ ਨੂੰ ਜ਼ਮਾਨਤ ਨਾ ਦੇਵੇ, ਕਿੱਡੀ ਕਿੱਡੀ ਦੁੱਖ ਵਾਲੀ ਗੱਲ ਹੈ। ਸਿੱਖਾਂ ਨਾਲ ਧੱਕਾ ਨਹੀਂ ਤੇ ਹੋਰ ਕੀ ਹੈ? ਤਾਂ ਸਿਰਫ ਇਹ ਕਾਰਨ ਇੱਕੋ ਹੀ ਹੈ ਵੀ ਇਹ ਆਮ ਵਕੀਲਾਂ ਦੇ ਕੋਲੋਂ ਪੁੱਛ ਪਤਾ ਲੱਗਦਾ ਪਿਆ ਵੀ ਜੇ 60 ਦਿਨ ਦੇ ਅੰਦਰ ਅੰਦਰ ਜ਼ਮਾਨਤ ਚੁੱਕ ਲਈ, ਸਹੁੰ ਚੁੱਕ ਲਈ, ਠੀਕ ਹੈ, ਜੇ ਨਾ ਚੁੱਕ ਲਈ ਤਾਂ ਫਿਰ ਉਹ ਜ਼ਮਾਨਤ ਕੈਂਸਲ ਹੋ ਜਾਏਗੀ, ਫਿਰ ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਦੁਬਾਰੀ ਵਾਰ ਕਰਾਇਆ ਜਾਏਗਾ। ਇਹਦਾ ਮਤਲਬ ਵੀ ਜੋ ਇਲੈਕਸ਼ਨ ਦੁਬਾਰੀ ਵਾਰ ਉੱਥੋਂ ਕਰਾਇਆ ਗਿਆ ਤਾਂ ਕੀ ਉੱਥੋਂ ਫੇਰ ਭਲਾਂ ਦੀ ਅੰਮ੍ਰਿਤਪਾਲ ਨੂੰ ਲੋਕ ਨਾ ਜਿਤਾਉਣਗੇ? ਲੋਕ ਫੇਰ ਵੀ ਉਹਨੂੰ ਜਿਤਾ ਦੇਣਗੇ। ਇਹ ਗੱਲ ਨਹੀਂ ਹੋ ਸਕਦੀ ਵੀ ਲੋਕ ਨਾ ਜਿਤਾਉਣ। ਸਰਕਾਰ ਧੱਕਾ ਨਹੀਂ ਕਰਦੀ ਕੀ? ਇਹ ਦੱਸੋ, ਇਹ ਜਿਹੜਾ ਮੁੱਖ ਮੰਤਰੀ ਹੈ, ਇਹਦੀ ਮੈਨੂੰ ਤਾਂ ਸਮਝ ਨਹੀਂ ਲੱਗਦੀ ਪਈ। ਇਹਨੂੰ ਕੋਈ ਮਾਸਾ ਜਿੰਨੀ ਵੀ ਕੋਈ ਸ਼ਰਮ ਨਹੀਂ ਆਉਂਦੀ ਪਈ ਵੀ ਤੂੰ 27 ਦੇ ਵਿੱਚ ਆਪਦੀਆਂ ਵੋਟਾਂ ਬਣਾਉਣੀਆਂ ਨੇ ਕਿ ਤੂੰ ਆਪਦੀਆਂ ਵੋਟਾਂ ਗਵਾਉਣੀਆਂ ਨੇ? 27 'ਚ ਮੁੱਖ ਮੰਤਰੀ ਸਾਹਿਬ ਤੇਰਾ ਬੇੜਾ ਗਰਕ ਹੋ ਜਾਣਾ, ਵੇਖ ਲਈਂ। ਤੈਨੂੰ ਲੋਕਾਂ ਨੇ ਇਹ ਜਿਹੀ ਤੇਰੀ ਮੰਜੀ ਠੋਕਣੀ ਲੋਕਾਂ ਨੇ, ਤੂੰ ਤੇਰੀ ਅੱਖਾਂ ਘਸੁੰਨ ਦੇ ਦੇ ਰੋਵੇਂਗਾ। ਜਿਵੇਂ ਇੱਕ ਵਾਰਾਂ ਦਾਤਰੀ ਸੱਟੇ ਵਾਲਿਆਂ ਦੀ ਪਾਰਟੀ ਬਣ ਗਈ ਸੀ, ਦਾਤਰੀ ਸੱਟੇ ਵਾਲਿਆਂ ਦੀ, ਕਾਮਰੇਟਾਂ ਦੀ, ਉਹ ਬਸ ਇੱਕ ਵਾਰ ਆਈ ਏ, ਉਦੋਂ ਪਿੱਛੇ ਫਿਰ ਉਹ ਪਾਰਟੀ ਆਈ ਦਿਸੀ ਨਹੀਂ ਕਿਤੇ। ਤੇ ਤੁਹਾਡੀ ਜਿਹੜੀ ਨਾ ਝਾੜੂ ਪਾਰਟੀ, ਇਹ ਵੀ ਐਵੇਂ ਹੀ ਦਿਸਣੀ ਏ ਵੀ ਲੋਕ ਆਖਣ ਕਰਨਗੇ ਆਈ ਸੀ, 92 ਸੀਟਾਂ ਮਿਲੀਆਂ ਸੀ, ਪਰ ਇਹ ਨਹੀਂ ਪਤਾ ਵੀ ਉਹ ਪਾਰਟੀ ਫਿਰ ਗਈ ਕਿਹੜੇ ਕਿਹੜੇ ਦਰਿਆ 'ਚ ਰੁੜ ਗਈ, ਕਿਹੜੇ ਖੂਹ 'ਚ ਰੁੜ ਗਈ। ਇਹ ਹਾਲ ਹੋਵੇਗਾ ਤੁਹਾਡਾ। ਜਿਵੇਂ ਅਕਾਲੀਆਂ ਸੀ ਨਾ, ਅਸੀਂ 25 ਸਾਲ ਰਾਜ ਕਰਨਾ ਤੇ ਅੱਜ ਇੱਕ ਸੀਟ ਮਿਲੀ ਏ, ਤੇ ਤੁਹਾਡਾ ਉਦੋਂ ਵੀ ਮੰਦਾ ਹਾਲ ਹੋਵੇਗਾ ਜਿਹੜਾ ਤੁਸੀਂ ਅੱਜ ਸਿੱਖ ਕੌਮ ਨਾਲ, ਯਾਰ ਤੁਸੀਂ ਸਿੱਖ ਹੋ ਗਏ ਪੱਗਾਂ ਬੰਨ੍ਹ ਕੇ, ਤਾਂ ਲੋਕਾਂ ਨੇ ਉਹਨੂੰ ਫਤਵਾ ਦਿੱਤਾ, ਲੋਕਾਂ ਨੇ ਉਹਨੂੰ ਜਿਤਾਇਆ ਤੇ ਤੁਸੀਂ ਉਹਨੂੰ ਸਹੁੰ ਨਹੀਂ ਚੁੱਕਣ ਦਿੰਦੇ ਪਏ। ਇਹਦਾ ਮਤਲਬ ਵੀ ਤੁਹਾਡੇ ਸੰਵਿਧਾਨ ਕਿੱਧਰ ਗਿਆ ਤੁਹਾਡਾ? ਸਮਝ ਨਹੀਂ, ਲੋਕ ਕਹਿੰਦੇ ਵੀ ਸੰਵਿਧਾਨ, ਸੰਵਿਧਾਨ, ਸੰਵਿਧਾਨ ਕਿੱਧਰ ਗਿਆ?
ਕੀ ਉਹ ਗੈਂਗਸਟਰ ਹੈ? ਕੀ ਉਹ ਅੱਤਵਾਦੀ ਹੈ? ਜੇ ਉਹ ਅੱਤਵਾਦੀ ਬਣੇਗਾ, ਆਪੇ ਜੇ ਗਲਤ ਕੰਮ ਕਰੇਗਾ ਤੇ ਫਿਰ ਲਗਾ ਜਾਏਗਾ ਅੰਦਰ, ਫਿਰ ਉਹਨੂੰ ਕਿਹੜਾ ਅੰਦਰ ਜਾਣਾ ਵੀ ਸਰਕਾਰ ਨੂੰ ਔਖਾ ਨੂੰ ਅੰਦਰ ਦੇਣਾ। ਪਰ ਬੜੀ ਦੁੱਖ ਵਾਲੀ ਗੱਲ ਹੈ ਯਾਰ, ਇਹ ਕਮਾਲ ਹੋ ਗਈ ਵੀ ਇੱਕ ਬੰਦੇ ਨੂੰ 1.75 ਲੱਖ ਵੋਟ ਤੇ ਲੋਕਾਂ ਨੇ ਜਿਤਾਇਆ ਹੋਵੇ ਤਾਂ ਉਹਨੂੰ ਸਰਕਾਰ ਛੁੱਟੀ ਨਾ ਦੇਵੇ, ਉਹਨੂੰ ਸਰਕਾਰ ਪਰੋਲ ਨਾ ਦੇਵੇ, ਤਾਂ ਬੜੀ ਬੜੀ ਘਟੀਆ ਗੱਲ ਆ ਭਾਈ। ਇਹ ਕੋਈ ਚੰਗੀ ਗੱਲ ਨਹੀਂ ਸਰਕਾਰ ਵਾਸਤੇ। ਪਰ ਇਹ ਜੋ ਕਰ ਰਿਹਾ ਭਗਵੰਤ ਮਾਨ ਕਰ ਰਿਹਾ। ਭਗਵੰਤ ਮਾਨ ਦੀ ਜਿੰਨੀਆਂ ਦੂਜੀਆਂ ਅਕਾਲੀ, ਕਾਂਗਰਸੀ ਚਾਹੇ ਬੀਜੇਪੀ, ਸਾਰੇ ਇਹਦੀ ਫੱਟੀ ਪੋਚਣਾ ਚਾਹੁੰਦੇ ਨੇ ਤੇ ਇਹਦੀ ਫੱਟੀ ਪੋਚ ਦੇਣਗੇ, ਸਵਾਲ ਨਹੀਂ ਪੈਦਾ ਹੁੰਦਾ। ਝਾੜੂ ਦੀ ਦਿੱਲੀ ਦੇ ਵਿੱਚ ਇੱਕ ਵੀ ਸੀਟ ਨਹੀਂ ਝਾੜੂ ਨੂੰ ਮਿਲੀ, ਜੇ ਮਿਲੀ ਤੇ ਦੱਸੋ। ਤੇ 13 ਸੀਟਾਂ ਲੈਂਦਾ ਲੈਂਦਾ ਤਿੰਨ ਮਿਲੀਆਂ ਨੇ। ਤਾਂ ਆਹ ਹੁਣ ਹੀ ਤੁਸੀਂ ਵੇਖ ਲਿਆ, ਜਾਂ ਜਿਹੜਾ ਹੁਣ ਹੀ ਆ ਜਿਤਾਉਣਾ ਆ, ਜੇ ਹੁਣ ਸੀਟਾਂ ਖਾਲੀ ਹੋ ਗਈਆਂ, ਇਹਦੇ ਵਿੱਚ ਇੱਕ ਵੀ ਇਹਨੂੰ ਸੀਟ ਨਹੀਂ ਮਿਲਣੀ। ਪਰ ਬਾਕੀ ਸਰਕਾਰ ਦੀਆਂ ਨੀਤੀਆਂ ਮਾੜੀਆਂ, ਸਰਕਾਰ ਸਿੱਖਾਂ ਨਾਲ ਧੱਕਾ ਕਰਦੀ ਆਉਂਦੀ, ਬਹੁਤ ਬਹੁਤ ਘਟੀਆ ਗੱਲ ਆ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇੱਕ ਬੰਦਾ 1.75 ਲੱਖ ਵੋਟ ਤੇ ਜਿੱਤਿਆ, ਕੋਈ ਤੁਹਾਡੇ ਇਹ ਨਹੀਂ ਗੱਲ ਵੀ ਤੁਹਾਡੇ ਪਿਓ ਦਾ ਵੀ ਤੁਸੀਂ ਇਹਨਾਂ ਸੀਟਾਂ ਤੇ ਬਹਿ ਸਕਦੇ ਤੇ ਹੋਰ ਇਹਨਾਂ ਸੀਟਾਂ ਤੇ ਕੋਈ ਨਹੀਂ ਆ ਸਕਦਾ। ਜੋ ਮਰਜ਼ੀ ਤੁਸੀਂ ਕਰ ਲਓ, ਇਹ ਸਿੱਖ ਕੌਮ ਹੈ, ਤੀਜੀ ਪਾਰਟੀ ਤਿਆਰ ਹੋਵੇਗੀ, ਹੋਵੇਗੀ। 27 ਦੇ ਵਿੱਚ ਸਵਾਲ ਹੀ ਨਹੀਂ ਪੈਦਾ ਹੁੰਦਾ ਤੀਜੀ ਪਾਰਟੀ ਨਾ ਆਵੇ। ਤੁਸੀਂ ਜਿੰਨਾ ਧੱਕਾ ਸਿੱਖਾਂ ਨਾਲ ਕਰੋਗੇ, ਓਨਾ ਜ਼ਿਆਦਾ ਹੀ ਉਗੜ ਕੇ ਤੁਹਾਡੇ ਮੱਥੇ 'ਚ ਵੱਜੇਗਾ ਆ ਕੇ। ਜੇ ਬੀਜੇਪੀ ਦੇ ਮਨ ਦੇ ਵਿੱਚ ਨਾ ਵੀ ਕੋਈ 27 ਦੇ ਵਿੱਚ ਸਾਡੀ ਸਰਕਾਰ ਬਣ ਜਾਏਗੀ, ਲੋਕਾਂ ਨੇ ਨਹੀਂ ਬਣਨ ਦੇਣੀ, ਜਿੱਥੇ ਮਰਜ਼ੀ ਭੱਜ ਲੈਣ ਲੋਕ ਇਹ ਬੀਜੇਪੀ ਵਾਲੇ। ਇਹ ਕੋਈ ਇਹ ਲਾਈਟ ਜਾਂ ਡਿਮ ਹੋ ਗਈ ਥੋੜ੍ਹੀ ਜਿਹੀ। ਇਹ ਕੋਈ ਗੱਲਾਂ ਨਹੀਂ, ਇਹ ਕੋਈ ਗੱਲਾਂ ਨਹੀਂ ਸੁਹਾਉਂਦੀਆਂ ਸਰਕਾਰਾਂ ਨੂੰ, ਇਹ ਗੱਲਾਂ ਨਹੀਂ ਸੁਹਾਉਂਦੀਆਂ ਸਰਕਾਰਾਂ ਨੂੰ। ਇਹ ਸਰਕਾਰਾਂ ਨੂੰ ਚਾਹੀਦਾ ਬਈ ਜੇ ਕੋਈ ਜਿੱਤ ਗਿਆ ਤੇ ਭਾਈ ਜੇ ਲੋਕਾਂ ਨੇ ਉਹਨੂੰ ਫਤਵਾ ਦਿੱਤਾ ਤੇ ਲੋਕਾਂ ਨੇ ਉਹਨੂੰ ਜਿਤਾਇਆ ਵੀ ਭਾਈ ਦੁਨੀਆ ਨੇ ਉਹਨੂੰ ਜਿਤਾ ਕੇ ਉਹ ਅੱਗੇ ਲਿਆਂਦਾ, ਤੇ ਤੁਸੀਂ ਉਹਨੂੰ ਦਿਓ, ਉਹਨੂੰ ਪਰੋਲ ਦਿਓ ਤੇ ਉਹ ਬਾਹਰ ਆਵੇ, ਆਪਦੀ ਸਹੁੰ ਚੁੱਕੇ, ਸਹੁੰ ਚੁੱਕੇ, ਸਹੁੰ ਚੁੱਕੇ ਤੇ ਜੋ ਲੋਕਾਂ ਦੇ ਕੰਮ ਨੇ। ਪਰ ਗੱਲ ਅਸਲ ਕੀ ਹੈ, ਇਹਨਾਂ ਨੂੰ ਡਰ ਸਾਰਿਆਂ ਨੂੰ ਇਹ ਪਿਆ ਖੜਾ ਵੀ ਜੇ ਇਹ ਬੰਦਾ ਆ ਗਿਆ ਤਾਂ 27 ਦੇ ਵਿੱਚ ਪਾਰਟੀ ਇਹ ਨਵੀਂ ਤਿਆਰ ਹੋ ਜਾਣੀ। ਹੋਵੇ ਨਾ ਤੇ ਇਹ ਪਾਰਟੀ ਨੂੰ ਖਤਮ ਕਰੋ, ਜਿਹੜੀ ਗੱਲ ਏ। ਤਾਂ ਜੇ ਇਹਨਾਂ ਨੇ ਕੋਈ ਇਹੋ ਜਿਹੀ ਹਰਕਤ ਕਰ ਦਿੱਤੀ ਖਤਮ ਕਰਨ ਦੀ, ਤਾਂ ਵੱਢ ਫੱਟ ਤੇ ਕਤਲੇਆਮ ਫੇਰ ਚੱਲ ਪਏਗੀ ਪੰਜਾਬ ਦੇ ਵਿੱਚ। ਇਹ ਮਨ ਦੇ ਵਿੱਚੋਂ ਇਹ ਸਰਕਾਰ ਕੱਢ ਦੇਵੇ ਝਾੜੂ ਸਰਕਾਰ ਵੀ, ਜੇ ਝਾੜੂ ਸਰਕਾਰ ਦੇ ਇਰਾਦੇ ਦੇ ਵਿੱਚ ਹੋਵੇ ਵੀ ਅਸੀਂ ਕੋਣੀ ਇਦਾਂ ਦੀਆਂ ਹਰਕਤਾਂ ਕਰਕੇ ਤੇ ਸਾਨੂੰ ਇਹ 27 ਦੇ ਵਿੱਚ ਸੀਟਾਂ ਮਿਲ ਜਾਣੀਆਂ, ਬਿਲਕੁਲ ਨਹੀਂ ਮਿਲਣੀਆਂ, ਕਿਉਂਕਿ ਵੋਟ ਪਾਉਣੀ ਲੋਕਾਂ ਨੇ, ਇਹ ਫਤਵਾ ਦੇਣਾ ਲੋਕਾਂ ਨੇ। ਇਹ ਕਿਸੇ ਦਾ ਕੋਈ ਘਰ ਦਾ ਨਹੀਂਗਾ ਵੀ ਜੇ ਕਿਸੇ ਦਾ ਕੋਈ ਘਰ ਦਾ ਤੇ ਜੇ ਬੀਜੇਪੀ ਦੇ ਮਨ ਦੇ ਵਿੱਚ ਇਹ ਚਾਅ ਹੋਵੇ। ਹਾਂ, ਬਿੱਟੂ ਨੇ ਗੱਲ ਕਹੀ ਵੀ ਮੈਂ ਬਿਲਕੁਲ ਬਿੱਟੂ ਨੂੰ ਚਾਹੀਦਾ, ਜੇ ਤੈਨੂੰ ਬਿੱਟੂ ਨੂੰ ਇਹ ਚਾਹੀਦਾ, ਜੇ ਤੂੰ ਬਣਿਆ ਪੰਜਾਬ ਦਾ, ਅੱਗੇ ਬਣ ਕੇ ਅੱਗੇ ਲੱਗ ਕੇ ਕਰ ਕੰਮ, ਛਡਾ ਜਿਹੜੇ ਬੰਦੇ ਅੰਦਰ ਨੇ ਬਾਹਰ, ਤੇ ਆਪਦੀ ਬਣਾ ਸਰਕਾਰ, ਬਣ ਮੁੱਖ ਮੰਤਰੀ ਪੰਜਾਬ ਦਾ, ਚੰਗੇ ਕੰਮ ਕਰ। ਅਸੀਂ ਤਾਂ ਥੋੜ੍ਹਾ ਨੇ ਵੀ ਨਾ ਕਰੋ, ਇਹਨਾਂ ਨੇ ਚੰਗੇ ਕੰਮ ਕਰੋ। ਪਰ ਬਹੁਤ ਦੁੱਖ ਵਾਲੀ ਗੱਲ ਹੈ, ਇਹ ਚੀਜ਼ ਦਾ ਦੁੱਖ ਹੋਇਆ ਵੀ ਜਿਹੜੀ ਇਹਨੂੰ ਪਰੋਲ ਨਹੀਂ ਦਿੱਤੀ ਗਈ। ਸਾਰਿਆਂ ਸਹੁੰ ਚੁੱਕ ਲਈ। ਅੱਜ ਤਕਰੀਬਨ 20 ਦਿਨ ਹੋ ਚੱਲੇ ਨੇ, ਤਾਂ 60 ਦਿਨ ਦੀ ਇਹਦੀ ਦਾਤੇ ਮਨਿਆਦ ਹੁੰਦੀ, ਤਾਂ ਫਿਰਦੇ ਤੇ ਹੈਗੇ ਨੇ। ਪਰ ਜੇ ਸਰਕਾਰ ਕੈਂਸਲ ਕਰਾਉਣ ਦਾ ਚਾਰਾ ਕਰੇਗੀ ਵੀ ਇਹਨੂੰ ਕੈਂਸਲ ਕਰਾ ਦਈਏ, ਤੇ ਕੈਂਸਲ ਕਰਾ ਕੇ ਤੇ ਇਲੈਕਸ਼ਨ ਦੁਬਾਰਾ ਹੋ ਜਾਣਗੇ। ਬਿਲਕੁਲ ਇਹ ਸਰਕਾਰ ਮਨ ਦੇ ਵਿੱਚੋਂ ਕੱਢ ਦੇ ਵੀ ਉੱਥੋਂ ਸਾਡਾ ਕੋਈ ਬੰਦਾ, ਉੱਥੋਂ ਕੋਈ ਬੰਦਾ ਨਹੀਂ ਜਿੱਤਣਾ। ਉੱਥੋਂ ਜਿੱਤੇਗਾ ਤੇ ਅਕਾਲੀਆਂ ਦਾ ਹੀ, ਕਾਂਗਰਸੀਆਂ, ਜਿਹੜਾ ਸਿੱਖ ਕੌਮ ਦਾ ਹੀ ਬੰਦਾ ਜਿੱਤੇਗਾ। ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਜਿੱਤੇ। ਬਾਕੀ ਜੋ ਇਹ ਭਗਵੰਤ ਮਾਨ ਨੇ ਕਰਤੂਤ ਕੀਤੀ ਨਾ, ਬੜੀ ਮਾੜੀ ਕਰਤੂਤ ਕੀਤੀ, ਬਹੁਤ ਮਾੜੀ ਕਰਤੂਤ ਕਰਦਾ ਪਿਆ। ਇੰਨੀ ਕਰਤੂਤਾਂ ਇਹਨੂੰ ਮਾੜੀਆਂ ਕਰਨੀਆਂ ਨਹੀਂ ਚਾਹੀਦੀਆਂ ਭਗਵੰਤ ਮਾਨ ਨੂੰ। ਇਹਨੂੰ ਸੋਚਣਾ ਚਾਹੀਦਾ ਵੀ ਤੈਨੂੰ ਲੋਕਾਂ ਨੇ, ਪੰਜਾਬੀਆਂ ਨੇ ਤੈਨੂੰ ਐਡਾ ਵੱਡਾ ਵੱਡਾ ਤੈਨੂੰ ਫਤਵਾ ਦਿੱਤਾ ਹੈ, ਇਹਨੂੰ ਮੁੱਖ ਮੰਤਰੀ ਬਣਾ ਤਾ, 92 ਤੈਨੂੰ ਐਮਐਲਏ ਦਿੱਤੇ, ਤੇ ਤੂੰ ਸਿੱਖਾਂ ਨਾਲ ਹੀ ਯਾਰ ਧੱਕਾ ਕਰੀ ਜਾਂਦਾ, ਬਹੁਤ ਧੱਕਾ ਕਰੀ ਜਾਂਦਾ। ਇੰਨਾ ਧੱਕਾ ਨਹੀਂ ਚਾਹੀਦਾ, ਇੰਨਾ ਧੱਕਾ ਚੰਗਾ ਨਹੀਂ ਹੁੰਦਾ। ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਹੈ। ਤਾਂ ਇੱਕ ਦਿਨ ਵੇਲਾ ਆ ਜਾਏਗਾ, ਇੱਕ ਦਿਨ ਵੇਲਾ ਆ ਜਾਏਗਾ ਜਿੱਦਣ ਤੁਹਾਡਾ ਲੱਭਣਾ ਕੁਛ ਨਹੀਂ। ਜਿਵੇਂ ਅਕਾਲੀ ਫਿਰਦੇ ਨਾ ਕੰਧਾਂ ਨਾਲ ਵੱਜਦੇ, ਇਵੇਂ ਫਿਰੋਗੇ ਤੁਸੀਂ ਵੀ ਕੰਧਾਂ ਨਾਲ ਵੱਜਦੇ। ਸਵਾਲ ਹੀ ਨਹੀਂ ਪੈਦਾ ਹੁੰਦਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਉਂਕਿ ਜਦੋਂ ਗੁਰੂ ਮਹਾਰਾਜ ਦੀ ਜਿਹੜੀ ਬਾਣੀ ਦੇ ਵਿੱਚ ਜੋ ਕੁਛ ਲਿਖਿਆ, ਉਹਦੇ ਨਾਲੋਂ ਸਰਕਾਰਾਂ ਵੱਡੀਆਂ ਨਹੀਂ ਗੀਆਂ। ਇਹ ਜੋ ਵੀ ਕੁਛ ਲਿਖਿਆ ਹੈ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਲਿਖਿਆ, 100 ਸਾਖੀ ਦੇ ਵਿੱਚ ਲਿਖਿਆ ਵੀ ਖਾਲਸੇ ਦਾ ਰਾਜ ਆਉਣਾ ਹੀ ਆਉਣਾ। ਜੋ ਮਰਜ਼ੀ ਸਰਕਾਰ ਜੰਦਰੇ ਲਾ ਲੇ, ਕੁਝ ਕਰ ਲੈ, ਜੋ ਮਰਜ਼ੀ ਕਰ ਲੈ, ਸਵਾਲ ਨਹੀਂ ਪੈਦਾ ਹੁੰਦਾ। ਇਹ ਜਿਹੜੇ 2% ਨੇ ਨਾ, ਇਹਨਾਂ ਨੂੰ ਗੁਰੂ ਸਾਹਿਬ ਨੇ ਬੜੀ ਵੱਡੀ ਉੱਚੀ ਪਦਵੀ ਦਿੱਤੀ ਏ, ਇਹ 2%ਾਂ ਨੂੰ। ਪਰ ਮੁੱਖ ਮੰਤਰੀ ਸਾਹਿਬ, ਥੋੜ੍ਹਾ ਜਿਹਾ ਦਿਮਾਗ ਨੂੰ ਟਿਕਾਣੇ ਕਰ, ਤੇਰਾ ਦਿਮਾਗ ਬਹੁਤ ਗਲਤ ਚੱਲਦਾ ਪਿਆ। ਤੇ ਅਸੀਂ ਨਹੀਂ ਇਹ ਗੱਲ ਆਂਹਦੇ ਵੀ ਝਾੜੂ ਪਾਰਟੀ ਖਤਮ ਹੋ ਜੇ, ਝਾੜੂ ਪਾਰਟੀ ਵੀ ਬਿਲਕੁਲ ਬਰਾਬਰ ਚਾਹੀਦੀ, ਕਿਉਂਕਿ ਜੇ ਝਾੜੂ ਪਾਰਟੀ ਆਈ ਤੇ ਲੋਕਾਂ ਨੂੰ ਬੋਲਣ ਦਾ ਕਈ ਕੰਮ ਹੋਏ, ਅਕਾਲੀ ਕਾਂਗਰਸ ਦੀਆਂ ਗੋਡੀਆਂ ਲੱਗੀਆਂ, ਚਾਂ ਚਾਂ ਲੱਗ ਪਏ ਸਾਰੇ ਕਰਨ, ਚੰਗੀ ਗੱਲ ਆ, ਮਾੜੀ ਗੱਲ ਨਹੀਂ, ਬਹੁਤ ਚੰਗੀ ਗੱਲ ਆ। ਪਰ ਇਹ ਤਾਂ ਧੱਕਾ ਸਰਾਸਰ ਹੀ। ਪਹਿਲੋਂ ਬੰਦੀ ਸਿੰਘ ਅੰਦਰ, ਉਹਨਾਂ ਦੀ 18-18 ਸਾਲ ਹੋ ਗਏ ਨੇ। ਵੇਖੋ, ਇੱਕ ਕੇਜਰੀਵਾਲ ਜਿਹਦਾ ਪਰਚਾ ਕੱਟਿਆ, ਉਹਨੂੰ ਛੁੱਟੀ ਪਰੋਲ ਮਿਲ ਗਈ ਵੀ ਤੂੰ ਆਪਦੀ ਪਾਰਟੀ ਦੇ, ਉਹਦੇ ਹਲਕੇ ਦੀ ਪਾਰਟੀ ਵੀ ਨਹੀਂ, ਆਪਦੀ ਪਾਰਟੀ ਦਾ ਪ੍ਰਚਾਰ ਕਰ ਲਾ, ਉਹਨੂੰ ਛੁੱਟੀ ਪਰੋਲ ਮਿਲ ਗਈ। ਤੇ ਜਿਹੜਾ ਬੰਦਾ ਆਪ ਇਲੈਕਸ਼ਨ ਲੜਦਾ ਪਿਆ, ਉਹਨੂੰ ਪਰੋਲ ਨਹੀਂ ਦਿੱਤੀ।
ਇੱਕ ਬੰਦੇ ਦੇ ਪਰਚਾ ਕੱਟਿਆ ਪਿਆ ਤੇ ਇੱਕ ਬੰਦੇ ਦੇ ਕੋਈ ਸਬੂਤ ਪ੍ਰੂਫ ਹੀ ਨਹੀਂ ਹੈਗੇ ਕਿ ਉਹ ਜੇਲ੍ਹ 'ਚ ਬੈਠਾ, ਤੇ ਉਹਨੂੰ ਸਰਕਾਰ ਨੇ ਛੁੱਟੀ ਨਹੀਂ ਦਿੱਤੀ। ਧੱਕਾ ਨਹੀਂ ਤੇ ਹੋਰ ਇਹ ਕੀ ਪੰਜਾਬੀਆਂ ਨਾਲ? ਸਰਕਾਰ ਧੱਕਾ ਨਹੀਂ ਕਰਦੀ ਪਈ ਤੇ ਪੰਜਾਬੀਆਂ ਨਾਲ ਹੋਰ ਕੀ ਕਰਦੀ? ਅੱਕ ਕੇ ਪੰਜਾਬੀ ਫਿਰ ਕਿਸੇ ਨਾ ਕਿਸੇ ਦੂਜੇ ਪਾਸੇ ਨੂੰ ਤੁਰ ਪੈਂਦੇ ਨੇ। ਜਦੋਂ ਸਰਕਾਰਾਂ ਨਹੀਂ ਕਰਦੀਆਂ, ਫਿਰ ਉਦੋਂ ਸੋਚਦੇ ਨੇ ਜਾਂ ਆਂਡੇ ਵਾਲੀ ਹੈ ਨਹੀਂ ਜਾਂ ਭਾਂਡੇ ਵਾਲੀ ਹੈ ਨਹੀਂ। ਪਰ ਨਹੀਂ, ਇਹ ਚੰਗਾ ਨਹੀਂ, ਇੰਨਾ ਧੱਕਾ ਚੰਗਾ ਨਹੀਂ ਹੈਗਾ। ਇੱਕ ਸਾਥ ਤੇ ਪੰਜ ਪੰਜ ਪਰਚੇ ਹੋਣ ਤਾਂ ਉਹਨੂੰ ਮਹੀਨੇ 'ਚ ਪੰਜ ਪੰਜ ਵੇਲਾ, ਚਾਰ ਚਾਰ ਵੇਲਾ ਛੁੱਟੀ ਮਿਲ ਜੇ। ਇੱਕ ਬਿੱਟੂ ਵਰਗਾ ਹਾਰਿਆ ਬੰਦਾ, ਜਿਹਨੂੰ ਲੋਕਾਂ ਨੇ ਬਿਲਕੁਲ ਨਕਾਰ ਦਿੱਤਾ, ਤਾਂ ਉਹਨੂੰ ਤੁਸੀਂ ਵੇਖੋ, ਉਹਨੂੰ ਉੱਥੇ ਆਪਣਾ ਮੰਤਰੀ ਬਣਾਤਾ। ਤੇ ਜੇ ਮੰਤਰੀ ਇਸੇ ਤਰ੍ਹਾਂ ਹੀ ਬਣਾਉਣੇ ਨੇ ਤੇ ਫਿਰ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ। ਫਿਰ ਇਲੈਕਸ਼ਨ ਕਿਹੜੀ ਗੱਲੋਂ ਕਰਾਉਣੇ ਨੇ? ਜ਼ਰੂਰ ਕਰੋੜਾਂ ਰੁਪਈਆ ਇਲੈਕਸ਼ਨਾਂ ਤੇ ਲਾਉਣਾ, ਫਿਰ ਆਪਦੀ ਮਰਜ਼ੀ ਨਾਲ ਮੰਤਰੀ ਬਣਾਈ ਜਾਓ। ਤੇ ਜਿਹੜਾ ਉਹ ਦੂਜਾ ਵੇਖੋ, ਉਹ ਜਿਹੜਾ ਹਬੋਰ ਵਾਲੀ ਜੂਠ ਜੀ, ਉਹ ਜੀ ਇਹ ਜਿਹੜਾ ਖਡੂਰ ਸਾਹਿਬ ਵਾਲੀ ਸੀਟ ਤੇ ਫਰੀਦਕੋਟ ਵਾਲੀ ਸੀਟ, ਇਹ ਜਿਹੜੀਆਂ ਸੀਟਾਂ ਜਿੱਤੀਆਂ ਨੇ ਨਾ, ਇਹ ਬੜੀ ਇੱਕ ਸੋਚਣ ਸਮਝਣ ਵਾਲੀ ਗੱਲ ਏ। ਸੋਚਣ ਸਮਝਣ ਵਾਲੀ ਗੱਲ ਤਾਂ ਇਹਨਾਂ ਨੂੰ ਸਾਰਿਆਂ ਨੂੰ ਦਿਸੀ ਜਾਂਦੀ ਵੀ 27 ਦੇ ਵਿੱਚ ਤੀਜੀ ਪਾਰਟੀ ਤਿਆਰ ਹੋ ਜਾਣੀ। ਭਾਵੇਂ ਸਰਕਾਰ ਬੰਦੇ ਛੱਡੇ, ਭਾਵੇਂ ਨਾ ਛੱਡੇ, ਤੀਜੀ ਪਾਰਟੀ ਇਲੈਕਸ਼ਨ ਦੇ ਬਿਲਕੁਲ ਵਿੱਚ ਤਿਆਰ ਹੋਵੇਗੀ ਹੋਵੇਗੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਗੁਰੂ ਮਹਾਰਾਜ ਦੀ ਜਿਹੜੀ ਬਾਣੀ ਹੈ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ, ਜੋ 100 ਸਾਖੀ ਦੇ ਵਿੱਚ ਲਿਖਿਆ, ਇਹ ਜਿਹੜੇ ਅੰਨ੍ਹੇ ਬੈਠੇ ਨੇ ਸੀਟਾਂ ਦੇ ਉੱਤੇ, ਅੰਨ੍ਹੇ, ਅੰਨ੍ਹੇ ਨੇ ਅੰਨ੍ਹੇ, ਇਹਨਾਂ ਨੂੰ ਦਿਖਦਾ ਨਹੀਂ ਵੀ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਕੀ ਲਿਖਿਆ। ਜੋ ਬਾਣੀ ਦੇ ਵਿੱਚ ਲਿਖਿਆ, ਉਹ ਹੋਣਾ ਹੀ ਹੋਣਾ ਹੈ। 100 ਰੱਸਾ ਤੇ ਸਿਰੇ ਤੇ ਗੰਢ। ਇਹ ਜਿਹੜੇ ਇਹੋ ਜਿਹੇ ਛੰਡੇ ਫੂਕੇ ਧੱਕੇ ਨਾਲ ਬੰਦੇ ਨੂੰ ਅੰਦਰ ਰੱਖ ਸਕਦੇ ਨੇ, ਪਰ ਜਿਹੜਾ ਉਹ ਗੁਰੂ ਰਾਮਦਾਸ ਹੈ ਨਾ, ਉਹ ਬਹੁਤ ਹਿੰਮਤੀ, ਬਹੁਤ ਪੁੱਜਿਆ, ਉਹ ਟਾਹਣ ਕਿਸੇ ਨਾ ਕਿਸੇ ਪਾਸੇ ਨਵਾ ਦੇਗਾ। ਸਰਬਜੀਤ ਸਿੰਘ ਖਾਲਸਾ 15 ਦਿਨਾਂ 'ਚ ਹਵਾ ਬਣੀ ਹੈ, 15 ਦਿਨਾਂ 'ਚ ਉਹ ਗੁਰੂ ਰਾਮਦਾਸ ਦੀ ਕਿਰਪਾ ਹੋਈ ਹੈ। ਜਿਸ ਬੰਦੇ ਨੂੰ ਕੋਈ ਜਾਣਦਾ ਹੀ ਨਹੀਂ ਸੀ, ਜਿਸ ਬੰਦੇ ਦਾ ਕਿਸੇ ਨੂੰ ਪਤਾ ਹੀ ਨਹੀਂ ਸੀ, ਤੇ ਉਹ 15 ਦਿਨਾਂ 'ਚ ਜਿੱਤ ਗਿਆ। ਪਰ ਸਰਕਾਰਾਂ ਨੂੰ ਇਹ ਕੰਮ ਧੱਕਾ ਨਹੀਂ ਕਰਨਾ ਚਾਹੀਦਾ। ਜੇ ਇਹੋ ਹੀ ਸਰਕਾਰਾਂ ਚੰਗੇ ਕੰਮ ਕਰਨ ਤਾਂ ਲੋਕਾਂ ਨੇ ਅੰਮ੍ਰਿਤਪਾਲ ਤੋਂ ਕੀ ਲੈਣਾ ਸੀ? ਲੋਕਾਂ ਨੂੰ ਅੰਮ੍ਰਿਤਪਾਲ ਦੀ ਕੀ ਜ਼ਰੂਰਤ ਸੀ? ਅਗਲਿਆਂ ਦਾ ਅਸੀਂ ਕੀ ਲੈਣਾ? ਸਾਡੇ ਸਰਕਾਰਾਂ ਕੰਮ ਕਰਦੀਆਂ। ਜੇ ਸਰਕਾਰਾਂ ਕੰਮ ਨਹੀਂ ਕਰਦੀਆਂ ਤੇ ਲੋਕ ਦੁਖੀ ਹੋ ਕੇ ਨਵਾਂ ਬੰਦਾ ਲੱਭਦੀਆਂ। ਜੇ ਅਕਾਲੀ ਕਾਂਗਰਸੀਆਂ ਕੰਮ ਨਹੀਂ ਕੀਤੇ ਤੇ ਲੋਕਾਂ ਨੇ ਝਾੜੂ ਨੂੰ ਚੁਣਿਆ, ਤੇ ਹੁਣ ਇਹਨਾਂ ਨੇ ਉਦੋਂ ਕਰਤੂਤ ਕੀਤੀ ਤੇ ਲੋਕਾਂ ਨੇ ਇਹਨਾਂ ਨੂੰ ਫੋੜੇ ਤੇ ਰਗੜ ਕੇ ਲਾਉਣਾ ਸੀ।
ਜੇ ਹੁਣ ਤੀਜੀ ਪਾਰਟੀ, ਚੌਥੀ ਪਾਰਟੀ ਤਿਆਰ ਹੋਵੇਗੀ, ਚੌਥਾ ਫਰੰਟ ਤਿਆਰ ਹੋਵੇਗਾ, ਜੋ ਚੰਗੇ ਕੰਮ ਕਰਨਗੇ ਤੇ ਲੋਕ ਉਹ ਜਿਤਾ ਦੇਣਗੇ, ਜੇ ਉਹ ਮਾੜੇ ਕਰਨਗੇ ਤੇ ਲੋਕ ਉਹਨਾਂ ਨੂੰ ਵੀ ਸਾਈਡ ਤੇ ਮਾਰਨਗੇ ਭੁਆ ਕੇ। ਲੋਕ ਦੁਖੀ ਹੋਏ ਪਏ ਨੇ ਇਹਨਾਂ ਤੋਂ, ਜਦੋਂ ਇਹ ਕੰਮ ਹੀ ਨਹੀਂ ਕਰਦੇ। ਲੋਕਾਂ ਦੇ ਜਵਾਕ ਮਰੀ ਜਾਂਦੇ ਨੇ, ਚਿੱਟੇ ਨਾਲ ਮਰੀ ਜਾਂਦੇ ਨੇ, ਨਸ਼ੇ ਨਾਲ ਮਰੀ ਜਾਂਦੇ ਨੇ, ਚੋਰੀਆਂ ਹੋਈ ਜਾਂਦੀਆਂ ਨੇ, ਵੱਢਾ ਫੱਟੀ ਰੋਜ਼ ਹੋਈ ਜਾਂਦੀ। ਆਹ ਤਾਂ ਕੰਮ ਨੇ ਸਰਕਾਰਾਂ ਦੇ। ਪਰ ਮੁੱਖ ਮੰਤਰੀ ਸਾਹਿਬ, ਤੁਹਾਨੂੰ ਅਪੀਲ ਏ, ਇੰਨਾ ਤਾਂ ਚੰਗਾ ਨਹੀਂ ਜੀ ਹੁੰਦਾ। ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਜੇ। ਇੱਕ ਦਿਨ, ਉਹ ਦਿਨ ਦੂਰ ਨਹੀਂ ਹੁੰਦਾ ਜਿੱਦਣ ਕਿਤੇ ਗੁਰੂ ਰਾਮਦਾਸ ਸੁਣ ਲਵੇ, ਉਹ ਦਿਨ ਦੂਰ ਨਹੀਂ ਹੁੰਦਾ। ਪਰ ਤੈਨੂੰ ਇੱਕ ਮੇਰੀ ਆਵਾਜ਼ ਸੁਣੇ, ਇੱਕ ਤੈਨੂੰ ਮੈਂ ਦੱਸ ਦੇਣਾ, ਤੈਨੂੰ ਤੇਰੀ ਪਾਰਟੀ, ਇਹ ਸਾਰੀਆਂ ਪਾਰਟੀਆਂ ਖਤਮ ਕਰਨ ਨੂੰ ਲੱਗੀਆਂ ਨੇ, ਅਕਾਲੀ, ਕਾਂਗਰਸੀ ਤੇ ਬੀਜੇਪੀ। ਇਹ ਤੈਨੂੰ ਖਤਮ ਕਰਨ ਤੇ ਲੱਗੇ ਨੇ ਵੀ ਝਾੜੂ ਪਾਰਟੀ ਖਤਮ ਹੋ ਗਈ। ਜੇ ਦਿੱਲੀ ਦੇ ਵਿੱਚ ਤਾਂ ਖਤਮ ਹੋ ਗਈ, ਤਾਂ ਹੁਣ ਤਿੰਨ ਮਿਲੀਆਂ ਨੇ ਆ ਜਿਹੜੀਆਂ ਖਾਲੀ ਸੀਟ, ਤੈਨੂੰ ਇੱਕ ਵੀ ਨਹੀਂ ਮਿਲਣੀ। 27 ਦੇ ਵਿੱਚ ਵੀ ਤੈਨੂੰ ਕੋਈ ਨਹੀਂ ਮਿਲਣੀ ਤੇ ਖਤਮ ਹੋ ਜਾਣਾ ਤੁਸੀਂ। ਇਹ ਤੈਨੂੰ ਖਤਮ ਕਰਨ ਦੇ ਵਕੂਏ ਦੇ ਹਿਸਾਬ ਨਾਲ ਤੇ ਤੈਨੂੰ ਸਿੱਖਾਂ ਦੇ ਬਰਖਲਾਫ ਬੁਲਾਈ ਜਾਂਦੇ ਨੇ, ਪਰ ਘਾਟਾ ਖਾਏਗਾ, ਘਾਟਾ ਖਾਏਗਾ। ਜੇ ਇਹ 2% ਟੇਢੇ ਹੋ ਗਏ ਤਾਂ ਤੈਨੂੰ ਲੈ ਜਾਣਗੇ ਲੱਕੋਂ, ਇਹਨਾਂ ਤੈਨੂੰ ਬਖਸ਼ਣਾ ਨਹੀਂ। ਇਹਨਾਂ ਦੀ ਦੇਣ ਹੈ ਸਾਰੀ, ਜਿਹਨੂੰ ਜਿਤਾਉਣਾ ਇਹਨਾਂ ਨੇ ਜਿਤਾਉਣਾ। ਬਾਕੀ ਜੇ ਬੀਜੇਪੀ ਦੀ ਝਾਗ ਹੋਵੇ ਵੀ 27 ਦੇ ਵਿੱਚ ਅਸੀਂ ਸਰਕਾਰ ਬਣਾ ਜਾਂਗੇ, ਜੇ ਇਹੋ ਜਿਹੇ ਕੰਮ ਕਰੋਗੇ ਤੇ ਪੰਜਾਬ 'ਚ ਤੁਹਾਨੂੰ ਇੱਕ ਵੀ ਸੀਟ ਨਹੀਂ ਮਿਲੀ ਤੇ 27 ਦੇ ਵਿੱਚ ਲੋਕ ਤੁਹਾਨੂੰ ਕੀ ਦੇ ਦੇਣਗੇ? ਥੋੜ੍ਹੀ ਘਣੀ ਸ਼ਰਮ ਕਰੋ ਯਾਰ। ਜੇ ਚੰਗੇ ਕੰਮ ਕਰਨੇ ਨੇ, ਫਰਜ਼ ਉਦੋਂ ਹੀ ਬਣਦਾ ਸੀ, ਬਿੱਟੂ ਵਰਗੇ ਦਾ ਫਰਜ਼ ਬਣਦਾ ਸੀ ਉਦੋਂ ਹੀ ਬਿਆਨ ਦੇ ਕੇ ਤੈਨੂੰ ਬਾਹਰ ਕਢਾ ਦੇ ਤੇ ਲੋਕਾਂ ਨੇ ਐਟੋਮੈਟਿਕ ਇੱਧਰ ਨੂੰ ਪਹੀਆ ਗੇੜ ਦੇਣਾ ਸੀ ਵੀ ਭਾਈ ਵਧੀਆ ਕੰਮ ਕੀਤਾ ਇਹਨੇ। ਪਰ ਨਹੀਂ, ਦੁੱਖ ਵਾਲੀ ਗੱਲ ਆ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ। ਇੱਕ ਬੰਦੇ ਨੂੰ 2 ਲੱਖ ਵੋਟ ਤੇ ਲੋਕਾਂ ਨੇ ਜਿਤਾਇਆ ਹੋਵੇ, 1.75 ਲੱਖ ਵੋਟ ਤੇ, ਤੇ ਉਹ ਬੰਦੇ ਨੂੰ ਸਹੁੰ ਵੀ ਨਾ ਚੁਕਾਈ ਜਾਏ ਤੇ ਦੁਬਾਰੀ ਵਾਰ ਉੱਥੇ ਇਲੈਕਸ਼ਨ ਕਰਾਉਣ ਦੀਆਂ ਸਕੀਮਾਂ ਹੁੰਦੀਆਂ ਹੁਣ, ਉਹ ਨਹੀਂ ਬਣਨੀਆਂ। ਜੋ ਮਰਜ਼ੀ ਮੇਰੇ ਵੀਰੋ ਕਰ ਲਓ, ਉਹ ਮਨ ਚੋਂ ਕੱਢਦਾ। ਜੇ ਉਦੋਂ ਖਡੂਰ ਸਾਹਿਬ ਵਾਲਿਆਂ ਜਿਤਾਤਾ, ਦੂਜੀ ਵਾਰੀ ਇਲੈਕਸ਼ਨ ਹੋ ਗਿਆ ਤੇ ਝਾੜੂ ਵਾਲਿਓ 27 ਦੇ ਵਿੱਚ ਤੁਹਾਨੂੰ ਵੜਨਾ ਔਖਾ ਹੋ ਜਾਣਾ ਜੀ ਪਿੰਡਾਂ ਦੇ ਵਿੱਚ। ਇਹ ਤੁਹਾਨੂੰ ਮੈਂ ਦੱਸ ਦੇਣਾ, ਮਨ ਚੋਂ ਕੱਢ ਦਿਆ ਜੇ ਤੁਸੀਂ, ਤੁਹਾਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨ ਨਹੀਂ ਦੇਣਾ ਜਿਹੜਾ ਤੁਸੀਂ ਲੱਛਣ ਫੜ ਲਿਆ ਜੀ। ਤੁਹਾਨੂੰ 27 'ਚ ਲੋਕਾਂ ਨੇ ਪਿੰਡਾਂ 'ਚ ਮੁੱਖ ਮੰਤਰੀ ਦੇ ਲੋਕ ਗਲ ਪੈਣਗੇ, ਜੇ ਨਾ ਪਏ ਤੇ ਮੇਰੀ ਪਿਸ਼ਾਬ ਨਾਲ ਦਾੜ੍ਹੀ ਮੁੰਦਿਆ ਜੇ, ਤੂੰ ਸੋਚ ਲਿਆ ਜੀ। ਕਿਉਂ ਦੁਨੀਆ ਅੱਕੀ ਪਈ ਹੈ ਤੁਹਾਡੇ ਤੋਂ। ਇਹ ਤੁਹਾਡੀ 2 ਸਾਲ ਸਰਕਾਰ ਕਰਕੇ ਲੋਕ ਚੁੱਪ ਨੇ ਹੁਣ। 27 'ਚ ਚਲੋ ਬੀਜੇਪੀ ਦੀ ਬਣੇ, ਕਿਸੇ ਦੀ ਬਣੇ, ਉਹ ਨਹੀਂ ਆਪਾਂ ਗੱਲ ਕਰਦੇ, ਪਰ ਤੁਹਾਨੂੰ ਦੋ ਪਾਰਟੀਆਂ ਨੂੰ ਕੱਖ ਨਹੀਂ ਮਿਲਣਾ, ਨਾ ਅਕਾਲੀਆਂ ਨੂੰ, ਨਾ ਕਾਂਗਰਸੀ ਨੂੰ ਤੇ ਨਾ ਝਾੜੂ ਨੂੰ। ਤੁਹਾਡੀ ਸਫਾਈ ਹੈ ਜਿਹੜੇ ਤੁਸੀਂ ਲੱਛਣ ਫੜ ਲਏ ਨੇ।
ਤੇ ਮਿਹਰਬਾਨੀ ਕਰਕੇ ਪਰੋਲ ਦਿਓ, ਸਹੁੰ ਚੁਕਾਓ ਉਹਨੂੰ ਲਿਆ ਕੇ, ਠੀਕ ਹੈ। ਬਾਅਦ ਵਿੱਚ ਜੋ ਕਾਨੂੰਨੀ ਕਾਰਵਾਈ ਜੋ ਵੀ ਹੈਗੀ, ਆਪੇ ਉਹ ਜੋ ਹੋਵੇਗੀ ਹੋਵੇਗੀ। ਤੇ ਜੇ ਚੰਗੇ ਕੰਮ ਕਰੇਗਾ ਤੇ ਲੋਕ ਉਹਨੂੰ ਅਗਾਂਹ ਮੱਥੇ ਤੇ ਲਾ ਲੈਣਗੇ, ਜੇ ਨਾ ਕਰੇਗਾ ਤੇ ਲੋਕ ਉਹਨੂੰ ਵੀ ਪਾਸੇ ਮਾਰਨਗੇ ਚੁੱਕ ਕੇ। ਲੋਕ ਕਿਸੇ ਦੇ ਕੋਈ ਕੁਛ ਨਹੀਂ ਲੱਗਦੇ, ਅੱਗੇ ਵਾਲੇ ਲੋਕ ਨਹੀਂ ਰਹਿ ਗਏ ਹੁਣ, ਸੱਚੇ ਨੇ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਦੀ ਸਪੋਰਟ ਕਰੋ, ਲੋਕਾਂ ਨੇ ਜਿਤਾਇਆ ਉਹਨੂੰ, ਜਿਤਾ ਕੇ ਉੱਥੇ ਭੇਜਿਆ ਤੇ ਸਰਕਾਰ ਨੂੰ ਬਿਲਕੁਲ ਡਰ ਏ। ਹਾਂ, ਬਾਕੀ ਅੰਮ੍ਰਿਤਪਾਲ ਨੇ ਵੀ ਜਿਹੜੀ ਕਰਤੂਤ ਉਦੋਂ ਕੀਤੀ, ਬੜੀ ਮਾੜੀ ਕੀਤੀ। ਇਹਨਾਂ ਚੀਜ਼ਾਂ ਤੋਂ ਰੋਕਦੇ ਤਾਂ ਵੀ ਥੋੜ੍ਹਾ ਜਿਹਾ ਠੰਭਰ ਕੇ ਚੱਲ ਯਾਰ, ਰੁਕ ਕੇ ਚੱਲ, ਰੁਕ ਕੇ ਚੱਲ, ਮੰਡੀਰ ਤੇਰੇ ਮਗਰ ਲੱਗ ਗਈ ਏ, ਇਹਨਾਂ ਤੇਰੇ ਸਾਰਿਆਂ ਨੇ ਦੁਸ਼ਮਣ ਬਣ ਜਾਣਾ। ਪਰ ਉਹਨੇ ਵੀ ਫੁਕਰਪਣ ਦੇ ਵਿੱਚ ਆ ਕੇ ਉਹਦਾ ਨੁਕਸਾਨ ਕਰਾਇਆ। ਫੁਕਰਪਣ ਦੇ ਵਿੱਚ ਉਹਨੇ ਨੁਕਸਾਨ ਕਰਾਇਆ ਅੰਮ੍ਰਿਤਪਾਲ ਨੇ ਵੀ। ਜੇ ਥੋੜ੍ਹਾ ਜਿਹਾ ਬੰਦਿਆਂ ਵਾਂਗੂ ਚੱਲਦਾ, ਬੰਦਾ ਫੜਿਆ ਗਿਆ ਸੀ, ਕੋਈ ਗੱਲ ਨਹੀਂ ਸੀ, ਕਾਨੂੰਨੀ ਕਾਰਵਾਈ, ਛੱਡਿਆ ਜਾਂਦਾ, ਕੋਈ ਲੋੜ ਨਹੀਂ ਥਾਣਿਆਂ ਨੂੰ ਘੇਰਾ ਪਾਉਣ ਦੀ। ਆਖਿਆ ਸੀ ਮੈਂ, ਬੜਾ ਰੋਏ ਸਾਂ ਵੀ ਬੰਦੇ ਦਾ ਥੋੜ੍ਹਾ ਜਿਹਾ ਦਿਮਾਗ ਟਿਕਾਣੇ ਕਰਕੇ ਚੱਲ, ਇੰਨਾ ਜ਼ਿਆਦੀਆਂ ਨਾ ਛਾਲਾਂ ਮਾਰ ਅਜੇ, ਤੇਰੇ ਪੱਲੇ ਨਹੀਂ ਕੁਛ ਵੀ ਹੈਗਾ ਅਜੇ। ਤੈਨੂੰ ਇਹਨਾਂ ਨੇ ਸਾਰੇ ਰਾਹ ਖੋਲ੍ਹ ਦੇਣੇ ਨੇ ਲੀਡਰਾਂ ਨੇ। ਇਹ ਲੀਡਰ ਜਦੋਂ ਕਿਸੇ ਨੂੰ ਮਰਵਾਉਂਦੇ ਨੇ ਨਾ, ਉਦੋਂ ਪੰਪ ਦਿੱਤੀ ਜਾਂਦੇ ਨੇ, ਦਿੱਤੀ ਜਾਂਦੇ ਨੇ, ਦਿੱਤੀ ਜਾਂਦੇ ਨੇ, ਤੇ ਜਦੋਂ ਦੇਖਦਾ ਨਾ ਵੀ ਹੱਦੋਂ ਜ਼ਿਆਦਾ ਲੰਘ ਗਿਆ, ਫਿਰ ਇੱਕੇ ਵਾਰ ਹੀ ਨੱਪਦੇ ਨੇ, ਮੁੜ ਕੇ ਉਹਨੂੰ ਬੋਲਣ ਜੋਗਾ ਛੱਡਦੇ ਨਹੀਂ। ਹੁਣ ਤੈਨੂੰ ਇਹਨਾਂ ਬੋਲਣ ਜੋਗਾ ਛੱਡਣਾ ਹੀ ਨਹੀਂ। ਜੇ ਤੈਨੂੰ ਹੁਣ ਇਹ ਜਿੱਤਿਆਂ ਤੋਂ ਵੀ ਨਾ ਛੱਡਿਆ ਅੰਮ੍ਰਿਤਪਾਲ ਨੂੰ, ਤਾਂ ਛੁੱਟੀ ਬਿਲਕੁਲ ਹੀ ਨਹੀਂ ਛੱਡਦੇ, ਸਵਾਲ ਹੀ ਨਹੀਂ ਪੈਦਾ ਹੁੰਦਾ ਛੱਡ ਦੇਣ। ਕਿਉਂ? ਇਹਨਾਂ ਨੂੰ ਸਰਾਸਰ ਦਿਖਦਾ ਪਿਆ ਵੀ ਜੇ ਲੋਕਾਂ ਨੇ ਦੋ ਸੀਟਾਂ ਜਿਤਾ ਦਿੱਤੀਆਂ ਨੇ ਤਾਂ ਇਹ 27 ਦੇ ਵਿੱਚ ਸਰਕਾਰ ਤਾਂ ਆਟੋਮੈਟਿਕ ਬਣ ਜਾਣੀ ਹੈ, ਸਾਡੀ ਤਾਂ ਸਰਕਾਰ ਬਣਨੀ ਨਹੀਂ ਕਿਸੇ ਦੀ। ਇਹ ਆਉਣ ਵਾਲਾ ਸਮਾਂ ਸੋਚਦੇ ਨੇ। ਇੱਕ ਸਾਡੇ ਐਡੇ ਫੁਕਰੇ ਲੋਕ ਨੇ, ਇਹਨਾਂ ਨੂੰ ਬਿਮਾਰੀ ਐਡੀ ਮਾੜੀ ਏ, ਜ਼ਬਾਨ ਨੂੰ ਇਹ ਰੱਸਾ ਨਹੀਂ ਪਾ ਸਕਦੇ। ਯਾਰ, ਤੁਸੀਂ ਬੰਦੇ ਦਾ ਬਾਹਰ ਕਢਾ ਲਓ ਇੱਕ ਨਾ, ਜੋ ਮਰਜ਼ੀ ਕਰੀ ਜਾਇਆ ਜੇ, ਕਿਉਂ ਮੂੰਹਾਂ ਚੋਂ ਗੱਲ ਕੱਢੀ ਜਾਂਦੇ ਜੇ, ਖਾਲਸਤਾਨ, ਫਲਾਨਾ ਸਤਾਨ, ਢੀਂਕੜਾ ਸਤਾਨ। ਯਾਰ, ਕੀ ਤੁਸੀਂ ਲੋਕ ਚਾਹੁੰਦੇ ਜੇ? ਪਹਿਲੋਂ ਮਹਾਰਾਜ ਦੀ ਬਾਣੀ ਆਂਹਦੀ ਵੀ ਜਿਹੋ ਜਿਹੀ ਹਵਾ ਉਹੋ ਜਿਹਾ ਓਹਲਾ ਕਰੋ। ਇੱਕ ਵਾਰ ਬੰਦੇ ਦਾ ਬਾਹਰ ਆਪਦੇ ਕਢਾਓ ਤੁਸੀਂ, ਬੰਦੇ ਬਾਹਰ ਕਢਾ ਕੇ ਫਿਰ ਜੋ ਹੋਵੇਗਾ ਉਹ ਵੇਖੀ ਜਾਏਗੀ। ਜੋ ਤੁਹਾਡੇ ਬੰਦੇ ਹੀ ਅੰਦਰ ਦਿੱਤੀ ਬੈਠੇ ਨੇ ਤੇ ਫਿਰ ਤੁਸੀਂ ਕਰੋਗੇ ਕੀ, ਕਰੋਗੇ ਤੁਸੀਂ? ਬਾਕੀ ਹਾਈ ਕੋਰਟ, ਸੁਪਰੀਮ ਕੋਰਟ ਕੋਈ ਵੀ ਨੇ ਜਿਹੜੇ, ਉਹ ਸਾਰੇ ਇਹਨਾਂ ਦੇ ਨੇ, ਆਪਣੇ ਕੀ ਲੱਗਦੇ ਨੇ ਉਹ? ਉਹਨਾਂ ਨੂੰ ਨਹੀਂ ਦਿਖਦਾ ਪਿਆ ਵੀ ਇੱਕ ਬਾਹਰ ਵਿਦੇਸ਼ਾਂ 'ਚ ਰੌਲਾ ਪੈ ਗਿਆ ਵੀ 1.75 ਲੱਖ ਵੋਟ ਤੇ ਬੰਦਾ ਜਿੱਤਿਆ ਹੋਵੇ ਤੇ ਉਹਨੂੰ ਪਰੋਲ ਨਹੀਂ ਦਿੰਦੀ ਪਈ ਸਰਕਾਰ, ਉਹਨੂੰ ਸਹੁੰ ਨਹੀਂ ਚੁਕਾਉਂਦੀ ਪਈ। ਤੇ ਜਿਹੜੇ ਇੱਥੇ ਹਾਈ ਕੋਰਟ ਦੇ ਜੱਜ ਬੈਠੇ ਨੇ, ਸੁਪਰੀਮ ਕੋਰਟ ਦੇ ਜੱਜ ਬੈਠੇ, ਉਹਨਾਂ ਨਹੀਂ ਦਿਖਦਾ? ਸਭ ਕੁਝ ਦਿਖਦਾ। ਪਰ ਇਹ ਮਾਵਾਂ ਧੀਆਂ ਬੇਟੀਆਂ ਇੱਕੋ ਪੱਤਣ ਖੇਡੀਆਂ। ਇੱਕ ਸਰਸੇ ਵਾਲੇ ਸਾਧ ਨੂੰ ਛਡਾਉਣ ਦੀ ਖਾਤਰ ਇੱਕ ਕਾਨੂੰਨ ਬਣਾ ਸਕਦੇ ਨੇ। ਦੋ ਕੇਸਾਂ ਦੇ ਵਿੱਚ ਉਹਨੂੰ ਸਜ਼ਾ ਤੇ ਤਿੰਨਾਂ ਕੇਸਾਂ ਦੇ ਵਿੱਚ ਅਜੇ ਉਹਦੀ ਚੱਲਦੀ ਪਈ ਤੇ ਉਹਨੂੰ ਛੁੱਟੀ ਮਿਲ ਜਾਂਦੀ, ਉਹਨੂੰ ਇਹਨਾਂ ਬਰੀ ਵੀ ਕਰ ਦੇਣਾ।
ਜੱਜ ਤਾਂ ਉਹਨਾਂ ਦੇ ਨੇ, ਤੁਹਾਡੇ ਤਾਂ ਸਿੱਖਾਂ ਦੇ ਜੱਜ ਤਾਂ ਨਹੀਂ। ਜੇ ਤੁਹਾਡੇ ਸਿੱਖਾਂ ਦੇ ਜੱਜ ਹੋਣ ਤੇ ਜਿਨ੍ਹਾਂ ਨੂੰ 18-18 ਸਾਲ ਹੋ ਚਲੇ ਨੇ, ਜੱਜ ਉਹਨਾਂ ਨੂੰ ਬਰੀ ਕਰ ਸਕਦੇ ਨੇ ਵੀ ਇਹਨਾਂ ਨੂੰ 18-18 ਸਾਲ ਹੋ ਗਏ ਨੇ ਉਮਰ ਕੈਦ ਤੋਂ ਉੱਤੇ, ਇਹਨਾਂ ਨੂੰ ਕਿਹੜੇ ਬੋਝ ਰੱਖਿਆ ਭਾਈ? ਜੱਜ, ਇਹ ਜਿਹੜੀਆਂ ਕੋਰਟਾਂ ਕਾਟਾਂ ਨਾ, ਇਹ ਸਿੱਖ ਕੌਮ ਲਈ ਨਹੀਂ ਹੈਗੀਆਂ। ਸਿੱਖ ਕੌਮ ਤਾਂ ਸਿਰਫ ਇੱਕ ਲੰਗਰਾਂ ਦੀ, ਅਸੀਂ ਤੇ ਗੱਲ ਨੇ, ਜਦੋਂ ਪਾਣੀ ਆਉਂਦਾ, ਜੇ ਕੋਈ ਮਰਦਾ ਤੇ ਉਹਨੂੰ ਮਰਨ ਦਿਓ, ਜੇ ਕੋਈ ਡੁੱਬਦਾ ਤੇ ਉਹਨੂੰ ਡੁੱਬਣ ਦਿਓ। ਆਪਦੇ ਕੋਈ ਏਰੀਏ 'ਚ ਹੈਗੇ ਨੇ, ਬਚਾ ਲਓ, ਜੇ ਕੋਈ ਬਾਹਰ ਮਰਦਾ ਤੇ ਉਹਨੂੰ ਮਰਨ ਦਿਓ। ਕੋਈ ਲੋੜ ਨਹੀਂ ਉਹਨਾਂ ਦੀ ਸਪੋਰਟ ਕਰਨ ਦੀ। ਜਦੋਂ ਸਰਕਾਰਾਂ ਸਾਡੇ ਨਾਲ ਵਰਤਾਅ ਮਾੜੇ ਕਰਦੀਆਂ, ਚੰਗੇ ਵਰਤਾਅ ਨਹੀਂ ਕਰਦੀਆਂ, ਤਾਂ ਕਿਉਂ ਤੁਸੀਂ ਜਾ ਕੇ ਚੌੜੇ ਹੋ ਕੇ ਤੇ ਲੰਗਰ ਲਾ ਲਾ ਕੇ ਤੇ ਛਕਾ ਛਕਾ ਕੇ ਚੌੜੇ ਹੋ ਕੇ ਤੇ ਲੈ ਲਓ ਟਿੰਡੀਆਂ, ਲੈ ਲਓ ਛੋਲੇ, ਲੈਣੇ ਜੇ? ਗਲਤੀ ਸਾਡੇ ਲੋਕਾਂ ਦੀ, ਜਿਹੜੇ ਅਸੀਂ ਫੁਕਰੇ ਲੋਕ ਆ, ਚੌੜੇ ਹੋ ਕੇ ਜੀ ਫਲਾਣੇ ਨੇ ਇੰਨਾ ਲੰਗਰ ਲਾਤਾ, ਢੀਂਕੜੇ ਨੇ ਉਹ ਫਾਹ ਲੰਗਰ ਲਾਤਾ, ਦੂਜੇ ਨੇ ਦੂਜੀ ਥਾਂ ਤੇ ਲਾਤਾ। ਸਾਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ, ਇਹ ਬੰਦ ਕਰ ਦੇਣੇ ਚਾਹੀਦੇ ਨੇ। ਸਰਕਾਰ ਨੂੰ ਵੇਖਣ ਦਿਓ ਜੋ ਕੁਝ ਸਰਕਾਰ ਨੂੰ ਇਹ ਦੇਖਦਾ ਵੀ ਮਹਾਨ ਕੌਮ ਹੈ। ਅੱਜ ਅੰਨੀ ਸਰਕਾਰ, ਅੱਜ ਨੂੰ ਨਹੀਂ ਦੇਖਦਾ ਵੀ ਸਰਕਾਰ ਨੂੰ ਵੀ 1.75 ਲੱਖ ਵੋਟ ਤੇ ਜਿੱਤਿਆ ਤੇ ਸੰਵਿਧਾਨ ਦਾ ਸਹੁੰ ਚੱਕਣ ਦਾ ਸਾਰਿਆਂ ਦਾ ਵੀ ਸਾਰਿਆਂ ਨੇ ਸਹੁੰ ਚੱਕਣੀ ਤੇ ਉਹਨੂੰ ਲਿਆ ਕੇ ਸਹੁੰ ਨਹੀਂ ਚੁਕਾਈ। ਸਿਰਫ ਇਲੈਕਸ਼ਨ ਉੱਥੋਂ ਕੈਂਸਲ ਕਰਾਊ ਨੇ ਵੀ ਜੇ ਇਹ ਬੰਦਾ ਬਾਹਰ ਆ ਗਿਆ ਤਾਂ 27 ਦੇ ਵਿੱਚ ਪਾਰਟੀ ਤਿਆਰ ਹੋ ਜਾਣੀ ਤੇ ਹੋ ਸਕਦਾ ਇਹ ਮੁੱਖ ਮੰਤਰੀ ਨਾ ਬਣ ਜਾਏ ਅੰਮ੍ਰਿਤਪਾਲ। ਇਹਨਾਂ ਦੀ ਇੱਥੋਂ ਤੱਕ ਸੋਚ ਹੈ ਲੀਡਰਾਂ ਦੀ, ਇਹਨਾਂ ਦੀ ਤੁਹਾਡੇ ਨਾਲੋਂ ਅੱਗੇ ਸੋਚ ਹੈ ਸਾਰਿਆਂ ਨਾਲੋਂ। ਇਹ ਮੌਕੇ ਤੇ ਆਪਦੇ ਆ ਕੇ ਆਪਦਾ ਪੁੱਤਰ ਵੀ ਮਰਵਾ ਸਕਦੇ ਨੇ। ਇਹ ਏਡੀ ਭੈੜੀ ਚੀਜ਼ ਹੁੰਦੇ ਨੇ ਲੀਡਰ। ਆ ਤੁਸੀਂ ਵੇਖਦੇ ਨਹੀਂ ਪਏ, ਆ ਸੁਖਬੀਰ ਬਾਦਲ ਨੇ ਮੌਕੇ ਤੇ ਆ ਕੇ ਆਪਦਾ ਭਣੋਈਆ ਹੀ ਪਾਰਟੀ ਚੋਂ ਕੱਢ ਦਿੱਤਾ, ਕੱਢ ਦਿੱਤਾ ਕਿ ਨਹੀਂ? ਇਹ ਬੜੀ ਬਹੁਤ ਕੁੱਤੇ ਦੀ ਪੂਛ ਕਿਤੇ ਵੰਝਲੀ 'ਚ ਪਾ ਛੱਡੀ ਤੇ 100 ਸਾਲ ਜਦੋਂ ਕੱਢੀ ਉਹ ਟੇਢੀ ਦੀ ਟੇਢੀ। ਤੇ ਸਾਡੇ ਲੋਕ ਨੇ ਡੰਗਰ, ਅਸੀਂ ਹੈਗੇ ਡੰਗਰਾਂ ਵਰਗੇ, ਅਸੀਂ ਧੱਸੀ ਆਉਣੇ ਆ ਬੱਲੇ ਵੀ ਬੱਲੇ ਵੀ ਬੱਲੇ। ਇਹ ਮਾਰਦੇ ਨੇ ਸਿਆਸਤ ਨਾਲ ਅਗਲੇ ਨੂੰ ਵੀ ਕਿਹੜੇ ਤਰੀਕੇ ਨਾਲ ਇਹਨਾਂ ਨੂੰ ਮਾਰਨਾ, ਇਹ ਤਰੀਕੇ ਨਾਲ ਮਾਰਦੇ ਨੇ ਬੰਦੇ ਨੂੰ। ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਏ ਵੀ ਇਹ ਧੱਕਾ ਨਾ ਕਰ ਯਾਰ, ਤੂੰ ਇੰਨਾ ਧੱਕਾ ਨਾ ਕਰ। ਇਹ ਧੱਕਾ ਇੰਨਾ ਚੰਗਾ ਨਹੀਂ ਹੁੰਦਾ ਜਿੰਨਾ ਤੂੰ ਕਰਨਾ ਪਿਆ, ਤੇਰੇ ਲਈ ਬੜੀ ਮਾੜੀ ਗੱਲ ਏ। ਲੋਕਾਂ ਨੇ ਤੈਨੂੰ ਬੜਾ ਫਤਵਾ ਦਿੱਤਾ, ਪਹਿਲੋਂ ਤੈਨੂੰ ਕੈਸਟਾਂ ਦੇ ਵਿੱਚ ਤੈਨੂੰ ਲੋਕਾਂ ਨੇ ਬਹੁਤ ਉੱਚਾ ਕੀਤਾ, ਹੁਣ ਤੈਨੂੰ 92 ਐਮਐਲਏ ਦੇ ਦਿੱਤੇ ਨੇ, ਪਰ ਜਿੱਦਣ ਤੈਨੂੰ ਜ਼ੀਰੋ ਕਰਨਾ ਹੋਇਆ ਨਾ ਤੇ ਕੈਪਟਨ ਵਾਂਗੂ ਤੇਰਾ ਨਾਂ ਨਿਸ਼ਾਨ ਖਤਮ ਹੋ ਜਾਏਗਾ, ਸੋਚ ਲਈਂ, ਜਿਹੜਾ ਤੂੰ ਇੰਨਾ ਧੱਕਾ ਕਰਨਾ ਪਿਆ। ਬਹੁਤ ਬਹੁਤ ਜ਼ੁਲਮ ਹੈ, ਬੜਾ ਜ਼ਿਆਦਾ।